ਇਕੱਤੀ ਅਕਤੂਬਰ ਨੂੰ ਹੁਸ਼ਿਆਰਪੁਰ ਦੀ ਜੇਲ੍ਹ ਦੇ ਵਿੱਚ ਹਰਵਿੰਦਰ ਸਿੰਘ ਹਿੰਦਾ ਨਾਮ ਦਾ ਇੱਕ ਕੈਦੀ ਜਿਹੜਾ, ਉਹਦੇ ਨਾਲ ਮਾਰਕੁੱਟ ਹੁੰਦੀ ਹੈ। ਮਾਰਕੁੱਟ ਕੌਣ ਕਰਦਾ? ਪੁਲਿਸ ਦੇ ਮੁਤਾਬਕ ਜਦੋਂ ਇਹ ਮਾਰਕੁੱਟ ਹੁੰਦੀ ਹੈ ਤਾਂ ਕਹਿੰਦੇ ਜੀ ਅਣਪਛਾਤੇ ਲੋਕਾਂ ਨੇ ਕੈਦੀ ਹਰਵਿੰਦਰ ਸਿੰਘ ਹਿੰਦਾ ਦੇ ਨਾਲ ਮਾਰਕੁੱਟ ਕੀਤੀ ਹੈ। ਇੱਥੇ ਇੱਕ ਹਾਸੋਹੀਣੀ ਗੱਲ ਇਹ ਵੀ ਹੈ ਕਿ ਜੇਲ੍ਹ ਦੇ ਅੰਦਰ ਮਾਰਕੁੱਟ ਹੋਈ ਤਾਂ ਪੁਲਿਸ ਕਹਿ ਰਹੀ ਹੈ, ਜੇਲ੍ਹ ਸੁਪਰਡੈਂਟ ਕਹਿ ਰਿਹਾ ਜੀ ਅਣਪਛਾਤੇ ਵਿਅਕਤੀ ਜਿਹੜੇ ਆ ਉਹਨਾਂ ਨੇ ਹਿੰਦਾ ਦੇ ਨਾਲ ਮਾਰਕੁੱਟ ਕੀਤੀ ਹੈ। ਇਹ ਆਪਣੇ ਆਪ 'ਚ ਹੀ ਬੜੀ ਇੱਕ ਹਾਸੋਹੀਣੀ ਜਿਹੀ ਗੱਲ ਲੱਗਦੀ ਹੈ ਕਿ ਜੇਲ੍ਹ ਦੇ ਵਿੱਚ ਬੰਦੇ ਬੰਦ ਹੋਣ, ਬੰਦੀ ਜੇਲ੍ਹ ਦੇ ਵਿੱਚ ਹੋਣ ਔਰ ਜੇਲ੍ਹ ਸੁਪਰਡੈਂਟ ਇਹ ਕਵੇ ਕਿ ਇਸ ਸ਼ਖਸ ਦੇ ਨਾਲ ਜਿਹਨੇ ਮਾਰਕੁੱਟ ਕੀਤੀ ਹੈ ਉਹ ਜੀ ਅਣਪਛਾਤੇ ਲੋਕ ਹੈ। ਖੈਰ, ਫਿਰ ਇਸ ਹਰਵਿੰਦਰ ਸਿੰਘ ਹਿੰਦਾ ਨੂੰ ਦੋ ਦਿਨ ਵਾਸਤੇ ਇੱਕ ਬੈਰਕ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ, ਜਿੱਥੇ ਇਹਨੂੰ ਖਾਣਾ ਪਾਣੀ ਨਹੀਂ ਦਿੱਤਾ ਜਾਂਦਾ। ਇਹ ਬਾਅਦ ਚੋਂ ਆਪਣੇ ਵਕੀਲ ਨਾਲ ਰਾਬਤਾ ਕਰਦਾ ਕਿ ਮੇਰੇ ਨਾਲ ਤਸ਼ੱਦਦ ਹੋ ਰਿਹਾ ਜੇਲ੍ਹ ਦੇ ਵਿੱਚ, ਮੇਰੀ ਇਹ ਜਿਹੜੀ ਆਵਾਜ਼ ਹੈ ਮਾਨਯੋਗ Punjab and Haryana high court ਤੱਕ ਪਹੁੰਚਾਈ ਜਾਵੇ। ਜਦੋਂ ਮਾਨਨ ਮਾਨਯੋਗ Punjab and Haryana high court ਦੇ ਵਿੱਚ ਪਟੀਸ਼ਨ ਪਾਈ ਜਾਂਦੀ ਹੈ ਤਾਂ ਸਾਰੀ ਕਹਾਣੀ ਜਿਹੜੀ ਆ ਇਹ ਸਾਹਮਣੇ ਆਉਂਦੀ ਹੈ। ਦਰਅਸਲ ਇਕੱਤੀ ਅਕਤੂਬਰ ਵਾਲੇ ਦਿਨ ਹਰਵਿੰਦਰ ਸਿੰਘ ਹਿੰਦਾ ਨੇ ਕੈਪਰੀ ਪਾਈ ਹੁੰਦੀ ਹੈ, ਜਿਹਦੇ ਉੱਤੇ ਜੇਲ੍ਹ ਸੁਪਰਡੈਂਟ ਜੋਗਿੰਦਰਪਾਲ ਜਿਹੜਾ ਉਹ ਇਤਰਾਜ਼ ਕਰਦੇ ਆ ਕਿ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਕੈਪਰੀ ਨਹੀਂ ਪਾਈ ਜਾ ਸਕਦੀ। ਹਰਵਿੰਦਰ ਹਿੰਦਾ ਉਹਨਾਂ ਨੂੰ ਕਹਿੰਦਾ ਜੀ ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀਗਾ, ਮੈਂ ਅਗਾਂਹ ਤੋਂ ਨਹੀਂ ਪਾਉਂਗਾ। ਬਾਵਜੂਦ ਇਸ ਦੇ ਇਹਦੇ ਨਾਲ ਜੇਲ੍ਹ ਸੁਪਰਡੈਂਟ ਆਪਣੇ ਸਟਾਫ ਦੇ ਹੋਰ ਮੁਲਾਜ਼ਮਾਂ ਨਾਲ ਮਿਲ ਕੇ ਇਹਦੇ ਨਾਲ ਮਾਰਕੁੱਟ ਕਰਦੇ ਆ। ਮਾਰਕੁੱਟ ਕਰਨ ਤੋਂ ਬਾਅਦ ਇਹਨੂੰ ਦੋ ਦਿਨ ਵਾਸਤੇ ਜਿਹੜਾ ਬੈਰਕ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ, ਜਿੱਥੇ ਇਹ ਇਕੱਲਾ ਹੁੰਦਾ ਔਰ ਇਹਨੂੰ ਖਾਣ ਪੀਣ ਵਾਸਤੇ ਕੁਝ ਨਹੀਂ ਦਿੱਤਾ ਜਾਂਦਾ। ਬਾਅਦ ਚੋਂ ਇਹਦੇ ਜਿਹੜੇ ਵਕੀਲ ਆ ਉਹ ਮਾਨਯੋਗ Punjab and Haryana high court ਪਹੁੰਚ ਕਰਦੇ ਆ। ਜਦੋਂ ਪੁਲਿਸ ਆਪਣੀ ਸਫਾਈ ਪੇਸ਼ ਕਰਦੀ ਹੈ ਤਾਂ ਉਹ ਕਹਿੰਦੇ ਆ ਜੀ ਹਰਵਿੰਦਰ ਸਿੰਘ ਹਿੰਦਾ ਦੇ ਨਾਲ ਮਾਰਕੁੱਟ ਜਿਹੜੀ ਆ ਉਹ ਅਣਪਛਾਤੇ ਵਿਅਕਤੀਆਂ ਨੇ ਕੀਤੀ ਹੈ। ਮਾਨਯੋਗ ਹਾਈ ਕੋਰਟ ਝਾੜ ਪਾਉਂਦੀ ਹੈ ਕਿ ਇਹ ਕਿੱਦਾਂ ਪੋਸੀਬਲ ਹੈ ਕਿ ਜੇਲ੍ਹ ਦੇ ਵਿੱਚ ਕਿਸੇ ਬੰਦੇ ਦੇ ਨਾਲ ਮਾਰਕੁੱਟ ਹੋ ਜਾਵੇ ਤੇ ਮਾਰਕੁੱਟ ਕਰਨ ਵਾਲੇ ਜਿਹੜੇ ਬੰਦੇ ਆ ਉਹ ਅਣਪਛਾਤੇ ਹੋਣ। ਜਿਹੜੇ ਹਿੰਦਾ ਦੇ ਵਕੀਲ ਹੁੰਦੇ ਆ ਉਹ ਜੇਲ੍ਹ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਫੁਟੇਜ ਆ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੰਦੇ ਆ, ਜਿਹਦੇ ਵਿੱਚ ਸਾਰਾ ਮਾਮਲਾ ਕਲੀਅਰ ਹੋ ਜਾਂਦਾ ਕਿ ਹਿੰਦਾ ਦੇ ਨਾਲ ਮਾਰਕੁੱਟ ਜਿਹੜੀ ਆ ਉਹ ਜੇਲ੍ਹ ਸੁਪਰਡੈਂਟ ਤੇ ਉਹਨਾਂ ਦਾ ਜਿਹੜਾ ਸਪੋਰਟਿੰਗ ਸਟਾਫ ਆ ਉਹਨਾਂ ਨੇ ਕੀਤੀ ਆ। ਉਹ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਏਡੀਜੀਪੀ ਸਾਹਿਬ ਨੂੰ ਵੀ ਪੇਸ਼ ਹੋਣਾ ਪੈਂਦਾ, ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਕਿਰਕਰੀ ਦਾ ਸਾਹਮਣਾ ਵੀ ਕਰਨਾ ਪੈਂਦਾ ਕਿ ਤੁਹਾਡਾ ਸਟਾਫ ਦੇਖੋ ਕਿੱਦਾਂ ਦੇ ਬਿਆਨ ਦੇ ਰਿਹਾ ਕਿ ਜੇਲ੍ਹ ਦੇ ਵਿੱਚ ਮਾਰਕੁੱਟ ਹੋਈ ਤੇ ਅਣਪਛਾਤੇ ਵਿਅਕਤੀਆਂ ਨੇ ਕੀਤੀ। ਖੈਰ, ਹੁਣ ਇਸ ਕੇਸ ਦੇ ਵਿੱਚ ਜਦੋਂ ਮਾਨਯੋਗ Punjab and Haryana high court ਨੇ ਸਖਤੀ ਕੀਤੀ ਤਾਂ ਜੇਲ੍ਹ ਸਟਾਫ ਦੇ ਖਿਲਾਫ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਗਿਆ ਔਰ ਹਿੰਦਾ ਦੇ ਨਾਲ ਜੋ ਇਹ ਅਣਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਜੋ ਮਨੁੱਖੀ ਅਧਿਕਾਰਾਂ ਦਾ ਇੱਕ ਘਾਣ ਉਹਦੇ ਨਾਲ ਹੋਇਆ, ਉਹਨੂੰ ਮਾਰਕੁੱਟ ਕੀਤੀ ਗਈ ਸਿਰਫ ਇਸ ਕਰਕੇ ਕਿ ਉਹਨੇ ਕੈਪਰੀ ਪਾਈ ਹੋਈ ਸੀ, ਇਹਦਾ ਹੁਣ ਇਨਸਾਫ ਜਿਹੜਾ ਇਹ ਮਾਨਯੋਗ Punjab and Haryana high court Hinda ਨੂੰ ਜਲਦੀ ਦਵਾਏਗੀ।
Subscribe to One India channel and never miss an update.